ਜੋ ਪਿੰਡ ਮਟਮਾ ਦੇ ਵਿੱਚ ਭੰਡਾਰਾ ਕਰਵਾਇਆ ਜਾਂਦਾ, ਇਸ ਸਾਲ ਵੀ ਜਿਹੜਾ ਕਰਵਾਇਆ, ਕਿੰਨਵਾਂ ਭੰਡਾਰਾ ਜਿਹਾ ਕਰਵਾਇਆ ਜਾ ਰਿਹਾ?
ਇਹ ਜੀ ਡੇਰਾ ਬਾਬਾ ਸ਼ਾਹਮਦਾਰ ਪਿੰਡ ਮੱਟਮ ਮੁੱਖ ਸੇਵਾਦਾਰ ਬਾਬਾ ਕਰਮਜੀਤ ਸਿੰਘ ਹਰ ਸਾਲ ਦੀ ਤਰ੍ਹਾਂ ਇਹ ਭੰਡਾਰਾ ਕਰਾ ਰਿਹਾ, ਸਾਲਾਂ ਬੱਧੀ ਚੱਲਦਾ ਆ ਰਿਹਾ ਜੀ। ਔਰ ਇਹ ਤਪਸਥਾਨ ਡੇਰਾ ਬਾਬਾ ਸ਼ਾਹ ਮਦਾਰ ਜੀ ਦਾ, ਔਰ ਦੇਸ਼ ਵਿਦੇਸ਼ ਤੋਂ ਸੰਗਤਾਂ ਮੱਥਾ ਟੇਕਣ ਆਉਂਦੀ ਆ। ਔਰ ਅਸੀਂ ਨਸ਼ਿਆਂ ਤੋਂ ਪੀੜਤ ਆ ਔਰ ਖੇਡਾਂ ਵੱਲ ਤੇ ਰੁਝਾਨ ਚੰਗੇ ਸਮਾਜ ਬੁੱਧੀਜੀਵਾਂ ਦੇ ਹਰ ਪਲ 'ਤੇ ਸੇਵਾ, ਸਮਾਜ ਸੇਵਾ ਹਰ ਤਰ੍ਹਾਂ ਦੀ ਕਰਦੇ ਹਾਂ। ਔਰ ਇਸ ਤਰ੍ਹਾਂ ਨੌਜਵਾਨ ਪੀੜ੍ਹੀ ਪੰਜ ਪੰਜਾਬ ਦੀ ਪੀੜ੍ਹੀ ਨਸ਼ਿਆਂ ਵਿੱਚ ਰੁੱਝੀ ਹੋਈ ਆ। ਇਸ ਕਰਕੇ ਅਸੀਂ ਨਸ਼ਿਆਂ ਤੋਂ ਰਹਿਤ ਹਰ ਬੱਚੇ ਨੂੰ ਇਹ ਅਪੀਲ ਕਰਦੇ ਹਾਂ ਵੀ ਨਸ਼ਿਆਂ ਤੋਂ ਰਹਿਤ ਹੋ ਅਤੇ ਦੇਸ਼ ਵਿਦੇਸ਼ਾਂ ਵਿੱਚ ਚੰਗੇ ਅਹੁਦਿਆਂ 'ਤੇ ਕੰਮ ਕਰੋ ਅਤੇ ਨੌਕਰੀਆਂ ਪ੍ਰਾਪਤ ਕਰੋ। ਇਸ ਕਰਕੇ ਅਸੀਂ ਇਹ ਅਪੀਲ ਹਰ ਸੰਗਤ ਨੂੰ ਕਰਦੇ ਹਾਂ ਵੀ ਜੋ ਵੀ ਬੱਚੇ ਖੇਡਾਂ ਦੇ ਰੁਝਾਨ ਅਤੇ ਐਜੂਕੇਸ਼ਨ ਵੱਲ ਰੁਝਾਨ ਦੇਣ ਅਤੇ ਚੰਗੇ ਕੰਮ ਦੀ ਰੁਚੀ 'ਤੇ ਹਰ ਧਾਰਮਿਕ ਸਥਾਨਾਂ 'ਤੇ ਟਾਈਮ ਤੋਂ ਟਾਈਮ ਦਰਸ਼ਨ ਕਰਵਾਉਣੇ ਚਾਹੀਦੇ ਹਨ।
ਬਾਬਾ ਜੀ, ਜਿਹੜੇ ਗਾਇ ਗਾਇਕ ਗਾਇਕ ਵੀ ਆਉਂਦੇ ਨੇ, ਗਾਇਕ ਜਿਹੜੇ ਕਿਹੜੇ ਇੱਥੇ ਆ ਰਹੇ ਨੇ ਹੁਣ?
ਗਾਇਕ ਜੋਤੀ, ਸੂਫੀ ਗਾਇਕ ਜੋਤੀ ਨੂਰਾਂ ਜੀ ਔਰ ਸਲਾਮਤ ਸੁਰ ਜੋਗਾ ਜੀ, ਧਾਰਮਿਕ ਗਾਇਕ ਸੂਫੀ ਆ ਰਹੇ ਆ ਜੀ। ਔਰ ਹੋਰ ਵੱਖ-ਵੱਖ ਸ਼ਖਸੀਅਤ ਧਾਰਮਿਕ ਵੱਡੇ ਲੈਵਲ 'ਤੇ ਮੱਥਾ ਟੇਕਣ ਆਉਂਦੇ।
ਬਾਬਾ ਜੀ, ਪੂਰੇ ਇਲਾਕੇ ਤੋਂ ਇਲਾਵਾ, ਡਿਸਟ੍ਰਿਕਟ ਤੋਂ ਇਲਾਵਾ ਪੰਜਾਬ ਦੇ ਵਿੱਚ ਇਹ ਮੇਲਾ ਬੜਾ ਮਸ਼ਹੂਰ ਜੀ, ਅਤੇ ਇਹ ਜਿਹੜਾ ਖਰਚਾ ਜਿਹੜਾ ਵਾ ਦਸ ਆਪਣੇ ਦਸਵੰਧ ਵਿੱਚੋਂ ਕੱਢ ਕੇ ਕੀਤਾ ਜਾਂਦਾ ਕਿ ਜਾਂ ਉਗਰਾਹੀ ਕਰਕੇ ਕੀਤਾ ਜਾਂਦਾ?
ਇਹ ਜੀ ਆਪਣੇ ਜੋ ਵੀ ਸੰਗਤਾਂ ਦੇ ਪੀੜੇ ਸੰਗਤ ਦੇ ਸਹਿਯੋਗ ਨਾਲ ਹਰ ਤਿਲ ਫੁੱਲ ਸੰਗਤ ਮੱਥਾ ਟੇਕ ਔਰ ਸਾਰਿਆਂ ਨੂੰ ਸੇਵਾ ਤੇ ਹਰ ਸੰਗਤ ਦੀ ਸਹਿਯੋਗ ਨਾਲ ਕੀਤਾ ਜਾਂਦਾ।
ਬਾਬਾ ਜੀ, ਬੜਾ ਮਸ਼ਹੂਰ ਮੇਲਾ ਇਲਾਕੇ ਤੋਂ ਇਲਾਵਾ ਬਾਹਰ ਵੀ ਜ਼ਿਲ੍ਹਿਆਂ ਦੇ ਵਿੱਚ ਵੀ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਦੇਸ਼ ਤੋਂ ਹਰ ਮੱਥਾ ਬਾਬਾ ਜੀ ਦੀ ਕਿਰਪਾ, ਬੱਚੇ ਦੇਸ਼ ਵਿਦੇਸ਼ ਤੋਂ ਗਏ ਆ ਜੀ, ਇੱਥੇ ਮੱਥਾ ਟੇਕ ਹਰ ਇੱਕ ਦੀ ਝੋਲੀ ਬਾਬਾ ਜੀ ਦੇ ਦਰਬਾਰ ਤੋਂ ਭਰਦੀ ਹੈ ਜੀ। ਇਸ ਕਰਕੇ ਮੇਲਾ ਹਰ ਪੰਜਾਬ 'ਚ ਕਿ ਵਿਦੇਸ਼ਾਂ 'ਚ ਵੀ ਮਸ਼ਹੂਰ।
ਕੀ ਸੰਦੇਸ਼ ਦੇਣਾ ਚਾਹੋਗੇ ਸੰਗਤ ਨੂੰ ਸਰ?
ਅਸੀਂ ਸੰਗਤ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜੋ ਵੀ ਸੰਗਤ ਇਲਾਕੇ ਦੀ, ਬਾਹਰ ਦੀ, ਵਿਦੇਸ਼ਾਂ ਨੂੰ ਇਹੋ ਅਪੀਲ ਕਰਦੇ ਵੀ ਚੰਗੇ ਪਾਸੇ ਚੰਗੇ ਰੁਝਾਨ, ਚੰਗੀਆਂ ਕਾਮਯਾਬੀਆਂ ਤੇ ਬੱਚੇ ਲੱਗਣ ਤੇ ਨਸ਼ੇ ਤੋਂ ਰਹਿਤ ਤੇ ਖੇਡਾਂ ਵੱਲ ਰੁਝਾਨ।
ਤੇ ਕਿੰਨੀ ਤਰੀਕ ਨੂੰ ਬਾਬਾ ਜੀ ਇਹ ਮੇਲਾ ਹੋਣਾ?
ਇਹ ਛੇ ਤਰੀਕ ਨੂੰ ਛੇਵੇਂ ਮਹੀਨੇ ਹਰ ਸਾਲ ਦੀ ਜੂਨ ਦੇ ਪਹਿਲੇ ਹਫਤੇ ਵੀਰਵਾਰ ਮਨਾਇਆ ਜਾਂਦਾ ਜੀ, ਹਰ ਸਾਲ ਦੀ ਤਰ੍ਹਾਂ ਮਨਾਇਆ।